ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਗੁਰੂ ਸਾਹਿਬ ਦੀ ਕਿਰਪਾ ਨਾਲ ਠੀਕ ਠਾਕ, ਚੜ੍ਹਦੀ ਕਲਾ। ਤੇ ਅੱਜ ਦਿਨ ਹੈਗਾ ਏ ਵੀਰਵਾਰ ਦਾ, ਤੇ ਸਾਡੇ ਇਸ ਹਫਤੇ ਬਹੁਤ ਪ੍ਰੋਗਰਾਮ। ਕੱਲ੍ਹ ਵੀ ਗਏ ਆਪਾਂ ਪਹਿਲੀ ਤਰੀਕ ਨੂੰ, ਗੁਰਦੁਆਰਾ ਸਾਹਿਬ ਪ੍ਰੋਗਰਾਮ ਸੀ, ਤੇ ਜਸਪ੍ਰੀਤ ਦੀ ਫਰੈਂਡ ਦੇ ਭਤੀਜੇ ਦਾ ਬਰਥਡੇ ਸੀਗਾ। ਤੇ ਹੁਣ ਆਹ ਤਕਰੀਬਨ ਹਫਤਾ ਦਸ ਦਿਨ ਫੇਰ ਬਹੁਤ ਬਿਜੀ ਚੱਲਣਾ, ਪ੍ਰੋਗਰਾਮ ਵਾਧੂ ਹੁਣ, ਕਿਉਂਕਿ ਮੌਸਮ ਬਦਲ ਚੱਲਿਆ ਹਨਾ। ਜਿੰਨੇ ਵੀ ਭੈਣ ਭਰਾ ਕੋਈ ਵਿਆਹ ਕਰਦੇ ਆ, ਕੋਈ ਉੱਦਾਂ ਕਰਾਉਂਦੇ ਆ ਪਾਠ, ਤੇ ਬਹੁਤ ਪ੍ਰੋਗਰਾਮ ਚੱਲਣੇ ਆ, ਕਿਉਂਕਿ ਹੁਣ ਮੌਸਮ ਕਾਫੀ ਚੇਂਜ ਹੋ ਗਿਆ। ਅੱਗੇ ਗਰਮੀ ਗਰਮੀ 'ਚ ਵੀ ਵੈਸੇ ਤਾਂ ਹੋ ਹੀ ਜਾਂਦੇ ਆ, ਪਰ ਹੁਣ ਠੰਡ ਦੇ ਵਿੱਚ ਜ਼ਿਆਦਾ ਕਰਾਉਂਦੇ ਆ ਭੈਣ ਭਰਾ। ਤੇ ਕੱਲ੍ਹ ਵੀ ਅਸੀਂ ਸਵੇਰੇ ਮੈਨੂੰ ਲੱਗਦਾ ਸਾਢੇ ਨੌ ਪੌਣੇ ਦਸ ਚਲੀਆਂ ਗਈਆਂ ਤੇ ਸ਼ਾਮੀ ਆਈਆਂ ਸੀ ਚਾਰ ਵਜੇ। ਇੰਨਾ ਟਾਈਮ ਲੱਗ ਗਿਆ, ਬਹੁਤ ਥੱਕ ਗਏ। ਗੁਰੂ ਘਰੋਂ ਤਾਂ ਆਉਣ ਨੂੰ ਜੀਅ ਨਹੀਂ ਕਰਦਾ, ਕਿਉਂਕਿ ਉੱਥੇ ਫਿਰ ਹੋਰ ਵੀ ਭੈਣ ਭਰਾ ਮਿਲ ਪੈਂਦੇ ਆ ਹਨਾ, ਗੱਲਾਂ ਬਾਤਾਂ। ਚਲੋ ਵੈਸੇ ਗੁਰੂ ਘਰੇ ਤਾਂ ਜੀਅ ਕਿੰਨਾ ਲੱਗਦਾ ਜਾ ਕੇ। ਤੇ ਅੱਜ ਵੀ ਥੱਕੇ ਪਏ ਆ ਹਜੇ, ਤੇ ਅੱਜ ਹੁਣ ਫੇਰ ਬਸ ਕੰਮ ਕੁਮ ਕਰਦੇ ਆ, ਤੇ ਹੁਣ ਜਾਣਾ ਫੇਰ ਉੱਧਰ ਵੀਰੇ ਭਾਬੀ ਕੋਲੇ, ਤੇ ਅੱਜ ਫੇਰ ਸ਼ਾਮ ਹੋ ਜਾਣੀ ਆ ਉੱਧਰੋਂ ਆਉਂਦਿਆਂ ਨੂੰ। ਦੇਖਦੇ ਹੁਣ ਕੰਮ ਕੁਮ ਕਰਕੇ ਦੇਖਦੇ ਕਿੰਨੇ ਕੁ ਵਜੇ ਜਾਂਦੇ ਆ। ਵਿਰਾਜ ਵੀ ਬਹੁਤ ਥੱਕਿਆ ਪਿਆ, ਪਰ ਚਲੋ ਕੋਈ ਨਾ, ਜਾਣਾ ਵੀ ਹੈਗਾ। ਤੇ ਅੱਜ ਵੀਰੇ ਹੁਣਾਂ ਵੱਲ ਜਾ ਕੇ ਆਉਂਦੇ ਆ, ਤੇ ਉਹਨਾਂ ਦੇ ਨਾ ਰੈਬਟ ਰੱਖਿਆ ਹੋਇਆ ਛੋਟਾ ਜਿਹਾ, ਹੁਣ ਤੇ ਵੈਸੇ ਬੁੱਢਾ ਹੋ ਗਿਆ ਵਿਚਾਰਾ ਬਹੁਤ ਟਾਈਮ ਦਾ। ਤੇ ਵਿਰਾਜ ਦੇਖਦੇ ਆ ਕਿੰਨਾ ਕੁ ਖੁਸ਼ ਹੁੰਦਾ ਉਹਨੂੰ ਵੇਖ ਕੇ, ਕਿਉਂਕਿ ਵਿਰਾਜ ਨੂੰ ਜਾਨਵਰਾਂ ਨਾਲ ਬੜਾ, ਚਿੜੀਆਂ, ਘੁੱਗੀਆਂ, ਡੌਗੀ ਹੋ ਗਏ, ਉਹਨਾਂ ਨੂੰ ਦੇਖ ਦੇਖ ਬੜਾ ਖੁਸ਼ ਹੁੰਦਾ ਜਦੋਂ ਪਾਰਕ ਦੇ ਵਿੱਚ ਜਾਂਦੇ ਆ। ਤੇ ਹੁਣ ਅੱਜ ਉਹਨੂੰ ਦੇਖ ਕੇ ਦੇਖੋ ਕੀ ਕਰਦਾ ਰੈਬਟ ਨੂੰ, ਹਾਂ ਦਿਖਾਵਾਂਗੇ ਤੁਹਾਨੂੰ ਵੀ। ਚਲੋ ਹੁਣ ਆਪਾਂ ਕਰ ਲਈਏ ਕੰਮ ਧੰਦੇ, ਤੇ ਫਿਰ ਤੁਹਾਨੂੰ ਮਿਲਾਂਗੇ ਵੀਰੇ ਦੇ ਘਰੇ। ਬਸ ਇੱਧਰ ਆਪਾਂ ਸੋਫੇ ਸਾਫੇ ਝਾੜ ਲਏ, ਸੈਟਿੰਗ ਕਰਤੀ, ਤੇ ਉੱਧਰ ਜਸਪ੍ਰੀਤ ਲੱਗੀ ਹੋਈ ਆ। ਧੁੱਪ ਅੱਜ ਵੀ ਬਹੁਤ ਨਿਕਲੀ ਆ, ਗੱਦੀਆਂ ਧੋਤੀਆਂ ਸੀ, ਧੁੱਪੇ ਰੱਖੀਆਂ, ਤੇ ਅੱਜ ਵੀ ਬਹੁਤ ਧੁੱਪ ਆ, ਦੇਖੋ ਕਿੰਨੀ ਧੁੱਪ ਆ। ਤੇ ਸੋਫੇ ਦੀ ਸੈਟਿੰਗ ਕਰਤੀ ਆਪਾਂ, ਝਾੜ ਝੂੜ ਦਿੱਤੇ ਮੈਟ, ਹੁਣ ਰਹਿ ਗਏ ਕਮਰੇ। ਇਹ ਸਾਡਾ ਨਵਾਂ ਮਿਸਤਰੀ ਆਇਆ, ਇੱਧਰ ਵੇਖੋ ਤਾਰ ਲਾਤੀ, ਤੇ ਮੈਂ ਕਿਹਾ ਵੀ ਹਾਂ ਤਾਰ ਲਾਤੀ ਮੰਮਾ ਨੇ ਕੁੱਟਣਾ, ਤੇ ਉੱਥੇ ਫਸਾਈ ਜਾਂਦਾ ਆਪਦੇ ਜਾਣੇ ਵੀ ਮੈਂ ਲਾ ਦਿੰਨਾ, ਮੈਨੂੰ ਕੁੱਟ ਨਾ ਪਵੇ, ਝਟਕਾ ਨਾ ਪੈਣ। ਲਾਓ ਤਾਰ,
ਲਾਓ ਲਾਓ।
ਇੱਧਰ ਵੇਖੋ ਤਾਰ ਲੱਗਦੀ। ਵਾਹਿਗੁਰੂ।
ਸੌਰੀ ਮੰਗ ਲਓ ਮੰਮਾ ਤੋਂ, ਜਾਂ ਸੌਰੀ ਮੰਗ ਲਓ ਜਾਂ ਤਾਰ ਲਾ ਦੋ।
ਕੰਨ ਫੜ ਲਓ, ਕੰਨ ਫੜ ਲਓ, ਕੰਨ ਦੂਜਾ ਵੀ ਫੜੋ, ਦੂਜਾ ਵੀ, ਦੂਜੇ ਦੋਨੇ ਫੜੋ।
ਦੂਜੇ ਨੂੰ ਵੀ ਹੱਥ ਲਾਓ।
ਤਾਰ ਰੱਖ ਦੋ, ਤਾਰ ਰੱਖ ਦੋ, ਚਲੋ ਦੋਨੇ ਕੰਨ ਫੜੋ, ਕੰਨ ਸੌਰੀ ਫੜ ਮੰਗ ਲਓ ਸੌਰੀ,
ਦੋ- ਦੋਨੇ ਕੰਨ ਫੜੋ, ਫੜੋ ਦੋਨੇ ਕੰਨ। ਸੌਰੀ ਬੋਲੋ ਮੰਮਾ ਨੂੰ, ਮੰਮਾ ਤੋਂ ਸੌਰੀ ਮੰਗੋ। ਵਿਰਾਜ
ਮਰਜ਼ੀ ਵਾਲਾ।
ਇੰਨੇ ਆ।
ਵਿਰਾਜ ਕੀ ਕਹਿੰਦਾ? ਵਾਂਡੇ ਚੱਲਿਆ ਵਿਰਾਜ? ਕਿੱਥੇ ਚੱਲਿਆ, ਕਿੱਥੇ ਚੱਲਿਆ? ਬੱਸ ਦੀ ਵੇਟ ਕਰਦੇ ਪਏ ਆ।
ਪਹਿਲਾਂ ਇੱਕ ਲੰਘ ਗਈ। ਚਲ ਕੋਈ ਨਹੀਂ, ਹੌਲੀ ਹੌਲੀ ਜਾ ਵੜਾਂਗੇ। ਇਹਨੂੰ ਉੱਥੋਂ ਆਪਾਂ ਤੋਰ ਕੇ ਲੈ ਕੇ ਚੱਲਾਂਗੇ, ਥੋੜਾ ਜਿਹਾ ਪਤਾ ਲੱਗੂ ਇਹਨੂੰ ਤੁਰਨ ਦਾ।
ਤੁਰਦਾ ਤਾਂ ਜਮਾ ਹੀ ਨਹੀਂ।
ਹਾਂ, ਰਾਹ 'ਚ ਐ ਨਹੀਂ ਤੁਰਦਾ, ਘਰੇ ਭੱਜਿਆ ਫਿਰਦਾ, ਘਰੇ ਬਹਿਣਾ ਨਹੀਂ।
ਕਿਸ ਕਰੋ ਮੰਮਾ ਨੂੰ, ਕਿਸ ਕਰੋ।
ਕੀ ਕਲਟੀ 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 ਕਲਟੀ। ਆ ਬੱਸ ਏਅਰਪੋਰਟ ਨੂੰ ਜਾਂਦੀ ਘਰ ਕੋਲ।
ਜਾਂਦੀ ਹੈ
ਆ ਜਾਵਾਂਗੇ ਇਹਦੇ ਤੇ ਚੜ ਕੇ।
ਇਹ ਬੱਸ, ਪਤਾ ਕਿੱਥੇ ਜਾਂਦੀ ਹੈ?
ਹਾਂ,
ਵੀਰਾਜ ਦੇ ਨਾਨਕਿਆਂ ਨੂੰ।
ਵੀਰਾਜ ਦੇ ਨਾਨਕਿਆਂ ਨੂੰ ਜਾਂਦੀ ਬੱਸ? ਨਹੀਂ, ਨਾਨਕਿਆਂ ਤੱਕ ਸ਼ੁਰੂਆਤ ਕਰਦੀ ਆ, ਸ਼ੁਰੂਆਤ ਹੁੰਦੀ ਹੈ ਇਸ ਬੱਸ ਤੋਂ।
ਨਹੀਂ, ਨਾਨਕਿਆਂ ਵਾਲੇ, ਹਾਂ,
ਇਹ ਤੇ ਚੜ ਕੇ ਤੇ ਜਾਈਦਾ ਏਅਰਪੋਰਟ। ਆਏ ਆ ਸਾਰੀਆਂ ਸਵਾਰੀਆਂ ਏਅਰਪੋਰਟ ਚੱਲੀਆਂ ਤੇ ਅੱਗੋਂ ਫਿਰ ਏਅਰਪੋਰਟ ਤੇ ਸਿੱਧੀ ਜਾਂਦੀ ਹੈ ਇਹ, ਪੌਣਾ ਕੇ ਘੰਟੇ 'ਚ ਚਲੀ ਜਾਂਦੀ।
ਆਸ ਦਵਾ ਦਿੰਦੀ ਹੈ।
ਹਾਂ, ਜਦੋਂ ਆਉਂਦੀ ਆ ਉਦੋਂ ਜੋੜਾ ਜੀ ਕਰਦਾ ਐ ਖੜਿਆਂ ਨੂੰ ਵੇਖ ਕੇ, ਹਨਾ। ਹਾਏ ਹਾਏ ਪੰਜਾਬ। ਨਾਂਗੀ ਨਾਂਗੀ, ਕੋਈ ਨੀ ਕੋਈ ਨੀ, ਚੜਾਂਗੇ ਕਿਤੇ ਅਸੀਂ ਵੀ ਤੇਰੇ ਤੇ। ਉਹ ਜਾਂਦੀ ਪਈ ਆ।
ਤੇਰੇ ਤੇ ਚੜਾਂਗੇ।
ਆਹੋ, ਵੀ ਚੜਾਂਗੇ ਬੱਸ ਨੂੰ, ਆਣੀ ਆ ਵੀ ਉਹ ਜਾਂਦੀ ਪਈ ਆ, ਲੰਘ ਆ। ਕੋਈ ਨੀ ਕੋਈ ਨੀ, ਬਾਬਾ ਲਿਆਊਗਾ ਦਿਨ। ਹਾਏ, ਆਪਣੀ ਬੱਸ ਨਹੀਂ ਆ ਰਹੀ ਅਜੇ। ਜੱਗ ਜੰਕਸ਼ਨ ਇਹਨਾਂ ਦਾ, ਗੱਡੀ ਇੱਕ ਆਵੇ ਇੱਕ ਜਾਵੇ। ਅੱਜ ਤਾਂ ਉਹ ਗੱਲ ਬਣੀ ਆ ਹਰਭਜਨ ਮਾਨ ਦੇ ਗਾਣੇ ਵਾਲੀ, ਹਨਾ। ਇੱਕ ਟ੍ਰੇਨ ਇੱਧਰੋਂ ਆ ਗਈ, ਇੱਕ ਇੱਧਰੋਂ ਆ ਗਈ। ਅਸੀਂ ਚੱਲੇ ਆਂ ਜੀ ਮਾਮੇ ਪਿੰਡ, ਮਨਪ੍ਰੀਤ ਦੇ ਮਾਮੇ ਪਿੰਡ ਚੱਲੇ ਆ।
ਸਹੀ ਗੱਲ ਹੈ। ਪਰ ਉਹ ਤਾਂ ਸਭ ਨੂੰ ਪਤਾ।
ਮਨਪ੍ਰੀਤ ਦੇ ਮਾਮੇ ਇੱਥੇ ਆ ਤੇ ਵਿਰਾਜ ਦੇ ਮਾਮੇ ਇੰਡੀਆ, ਹਨਾ।
ਹਾਂਜੀ, ਤੇ ਮਾਮੇ ਵੀ
ਜਸਪ੍ਰੀਤ ਦੇ ਮਾਮੇ ਵੀ ਇੰਡੀਆ, ਵਿਰਾਜ ਦੇ ਮਾਮੇ ਵੀ ਇੰਡੀਆ। ਹੋਰ ਤੁਰੀਆਂ ਆਉਂਦੀਆਂ ਤੇ ਜਿਹੜੀ ਚੜਨਾ ਉਹ ਆਉਂਦੀ। ਉਹ ਆ ਗਈ, ਆ ਗਈ, ਆ ਗਈ। ਉਹ ਮਗਰਲੀ ਬੱਸ ਆ ਗਈ। ਹਾਂ, ਆ ਬੱਸ ਚੜਨਾ ਆਪਾਂ। ਲੈ ਜਾ ਲੈ ਜਾ ਭਜਾ ਕੇ ਛੇਤੀ ਛੇਤੀ ਮਾਮੇ ਪਿੰਡ।
ਸਾਫ਼ ਕਰ ਲਓ ਟਰੈਕਟਰ, ਸਾਫ਼ ਕਰੋ।
ਪਹਿਲਾਂ ਮੈਨੂੰ ਪਹਿਲਾਂ ਮੈਨੂੰ ਐਂ ਦੱਸੋ, ਆ ਪਾਪਾ ਨੇ ਕੀ ਲਿਆ ਕੇ ਦਿੱਤਾ ਏ ਵਿਰਾਜ ਨੂੰ? ਪਾਪਾ ਨੇ ਕੀ ਲਿਆ ਕੇ ਦਿੱਤਾ? ਸਾਫ਼ ਕਰਦਾ। ਪਾਪਾ ਨੇ ਲਿਆ, ਪਾਪਾ ਨੇ ਲਿਆਂਦਾ। ਅੱਛਾ, ਵਿਰਾਜ ਦਾ ਟਰੈਕਟਰ ਆਇਓ, ਐਂ ਜਾਣਾ ਇਹਨੇ। ਪੁੱਤ ਥੱਲੇ ਨਹੀਂ ਸਿੱਟਣਾ, ਉਰੇ ਲਿਆਓ, ਉਰੇ ਲਿਆਓ, ਉਰੇ ਲਿਆਓ, ਇੱਥੇ ਚਲਾਓ। ਚਲਾਈ ਜਸਪ੍ਰੀਤ, ਚਲਾਈ ਚਲਾਈ। ਕਿੱਡਾ ਸੋਹਣਾ ਟਰੈਕਟਰ ਆ ਵਿਰਾਜ ਦਾ। ਉਹ ਲੈ, ਹੂੰ ਫਲੈਟ ਵੱਡੀ ਕਰ ਲਗੇ। ਪੁੱਤ ਥੱਲੇ ਰੱਖੋ, ਥੱਲੇ ਰੱਖੋ, ਥੱਲੇ ਰੱਖੋ।
ਚਲੋ ਪਰੇ ਹੋ ਜਾਓ।
ਭਾਰਾ ਕਿੰਨਾ ਹੈ, ਮਜ਼ਬੂਤ ਪੂਰਾ।
ਪਤਾ ਨਹੀਂ, ਇਹੋ ਜਿਹਾ ਤਾਂ ਕੁਛ ਨਹੀਂ ਆਵੇ। ਬਾਊ ਆਵੇ ਤੁਹਾਡਾ, ਦੋ ਨਿਕਲੇ, ਦੋ ਮੰਗਾਏ ਸੀ।
ਪਪੂ ਹਾਂ, ਥੱਲੇ ਰੱਖ ਕੇ ਖੇਡੋ, ਥੱਲੇ ਰੱਖ ਕੇ। ਮਗਰ ਟਰਾਲੀ ਵੀ ਆ, ਟਰਾਲੀ ਨਹੀਂ ਮਗਰ।
ਬਾਬੂ, ਉਹਨਾਂ ਨੇ ਆ ਵੀ ਪੇਚ ਕਸ ਤੇ ਇੱਕ ਸੈੱਲ ਵੀ ਦਿੱਤਾ ਹੈ ਨਾਲ।
ਹਾਂ, ਐ ਬਾਕਸ ਤੋਂ ਕੱਢਿਆ ਵੀ ਰਾਜ ਦਾ। ਇਹਦੇ ਨਾਲ ਟਰਾਲੀ ਨਹੀਂ ਸੀਗੀ।
ਨਹੀਂ।
ਅಯ್ಯੋ, ਹੂੰ, ਆ ਲਾ ਕੇ ਰੱਖ ਲਓ
ਹਮ।
ਵਿਰਾਜ, ਇੱਥੇ ਰੱਖੋ। ਲੈ, ਕਿੰਨਾ ਸੋਹਣਾ ਲੱਗਦਾ ਵੀ ਰਾਜ ਦਾ ਟਰੈਕਟਰ ਪਾਪਾ ਨੇ ਲਿਆ ਕੇ ਦਿੱਤਾ। ਬੱਲੇ ਬੱਲੇ, ਕਿਹੜਾ ਇਹ? ਕਿੰਨਾ ਨੰਬਰ ਆ? ਨੰਬਰ ਨਹੀਂ ਹੈ ਨਾ ਉੱਤੇ। ਟਾਇਰ ਟੂਰ ਕਿੰਨੇ ਸੋਹਣੇ ਉਹਦਾ, ਸੇਮ ਉਹੀ ਕਾਪੀ ਆ ਆਪਣੇ ਇੰਡੀਆ ਵਾਲੇ ਟਰੈਕਟਰਾਂ ਵਾਲੀ। ਹੂੰ, ਅਮਰੀਕਾ ਦੇ ਵਿੱਚ ਐਵੇਂ ਦੇ ਹੁੰਦੇ ਨਾ, ਅਮਰੀਕਾ ਦੇ ਵਿੱਚ ਐਵੇਂ ਦੇ ਟਰੈਕਟਰ ਜਿਹਨਾਂ ਨਾਲ ਖੇਤੀ ਕਰਨੀ। ਹਾਂਜੀ ਹਾਂਜੀ, ਖੁਸ਼ ਹੋਇਆ ਫਿਰਦਾ। ਆਵੇ ਮਗਰ ਹੁੱਕ ਲੱਗੀ ਆ, ਮਗਰ ਹੁੱਕ ਵੀ ਲੱਗੀ। ਅੱਛਾ, ਇਹਦੇ ਨਾਲ ਸਾਫ਼ ਕਰਨਾ। ਓ, ਸਾਨੂੰ ਪਤਾ ਹੀ ਨਹੀਂ ਸੀਗਾ ਵੀ ਰਾਜ ਦਾ ਟਰੈਕਟਰ ਸਾਫ਼ ਵੀ ਕਰਨਾ। ਹੂੰ, ਹੈ ਤੁਹਾਡੀ ਭਲੀ ਹੋ ਜੇ। ਹੂੰ, ਇੱਧਰ ਵੇਖੋ ਵਿਰਾਜ ਦੇ ਕੰਮ, ਸਾਰੀ ਲਾਸਟਿਕ। ਜਸਪ੍ਰੀਤ ਨਾ ਪਾਉਂਦੀ ਸੀਗੀ ਕੁਰਸੀਆਂ ਦੇ ਕਵਰਾਂ ਨੂੰ ਲਾਸਟਿਕ, ਬਾਹਲੀ ਹਲਕੀ ਲਾਸਟਿਕ ਸੀ ਇਹਨਾਂ ਦੀ, ਖਰਾਬ ਹੋ ਗਈ ਆ ਦੇਖ ਸਾਰੀ। ਇਹ ਹੁਣ ਉਧੇੜੀ ਆ ਸੀ ਤੇ ਉਧੇੜ ਕੇ ਨਵੀਂ ਪਾਉਂਦੀ ਸੀਗੀ ਵੀ ਚੱਲ ਕਵਰ ਸੋਹਣੇ ਪਏ ਆ, ਨਵੀਂ ਪਾ ਲੈਂਦੇ ਆ। ਤੇ ਇੱਧਰ ਵਿਰਾਜ ਨੂੰ ਮਿਲ ਗਿਆ ਮੌਕਾ। ਓਏ ਦੇਖੋ, ਖਲਾਰਾ ਪਾ ਕੇ ਬੈਠਾ, ਤੇ ਜੇ ਹੁਣ ਇਹ ਤੋਂ ਫੜਿਆ ਫਿਰ ਥੱਲੇ ਲਿਟੂਗਾ। ਐਡਾ ਨੋਟੀ ਬੁਆਏ ਹੈ ਨਾ, ਨੋਟੀ ਬੁਆਏ, ਨੋਟੀ ਹੈ ਨਾ, ਕਹਿੰਦਾ ਹਾਂ। ਤੇ ਆਪਾਂ ਤੁਹਾਨੂੰ ਦੱਸਿਆ ਸੀਗਾ ਵੀ ਆਪਾਂ ਵੀਰੇ ਹੁਣਾਂ ਨੂੰ ਮਿਲਣ ਗਏ ਸੀ, ਭਾਬੀ ਹੁਣਾਂ ਨੂੰ, ਤੇ ਉਧਰ ਅਸੀਂ ਆਪਦੀਆਂ ਗੱਲਾਂ 'ਚ ਇੰਨੇ ਖੁੱਭ ਗਏ ਕਿ ਅਸੀਂ ਵੀਡੀਓ ਨਹੀਂ ਬਣਾ ਸਕੇ। ਉਹਨਾਂ ਦੇ ਛੋਟਾ ਜਿਹਾ ਰੈਬਟ ਰੱਖਿਆ ਹੋਇਆ ਤੇ ਅਸੀਂ ਸੋਚਿਆ ਸੀਗਾ ਵੀਡੀਓ ਬਣਾਵਾਂਗੇ ਵਿਰਾਜ ਦੇ ਨਾਲ, ਤੇ ਪਰ ਅਸੀਂ ਨਹੀਂ ਬਣਾ ਸਕੇ ਕਿਉਂਕਿ ਗੱਲਾਂ 'ਚ ਇੰਨਾ ਬਿਜੀ ਹੋ ਗਿਆ। ਜਦੋਂ ਇਕੱਠੇ ਹੋਏ ਹੋਏ ਕਿ ਭੈਣ ਭਰਾ ਹਨਾ, ਟਾਈਮ ਪਤਾ ਹੀ ਨਹੀਂ ਕਿੱਥੇ ਲੰਘ ਜਾਂਦਾ, ਕੋਈ ਵੀਡੀਓ ਬਣਾ ਹੀ ਨਹੀਂ ਸਕੇ। ਸੌਰੀ, ਮਾਫ ਕਰਿਓ। ਤੇ ਇੱਧਰ ਜਸਪ੍ਰੀਤ ਲੱਗੀ ਆਉਂਦੀ ਆ ਕਵਰ ਪਾਉਣ। ਅੱਜ ਆਪਦੇ ਹੀ ਕੰਮ ਕਰਨੇ ਕਿਉਂਕਿ ਦੀਵਾਲੀ ਆ ਰਹੀ ਆ ਹਨਾ, ਤੇ ਚੱਲ ਇੱਕ ਬਹਾਨਾ ਹੀ ਹੁੰਦਾ ਵੀ ਦੀਵਾਲੀ ਤੇ ਚਲੋ ਬਾਹਲਾ ਕੁਛ ਤਾਂ ਨਹੀਂ, ਤੇ ਇੱਕ ਬਹਾਨਾ ਹੀ ਹੁੰਦਾ ਵੀ ਆਹ ਕੰਮ ਆਪਾਂ ਕਰ ਲਈਏ, ਬਰੇ ਦਿਨਾਂ ਦਾ ਦਿਨ ਆ ਰਿਹਾ, ਆਹ ਕੰਮ ਕਰ ਲਈਏ ਹਨਾ, ਆਹ ਦਿਨ ਆ ਰਿਹਾ, ਐਂ ਹੀ ਹੁੰਦਾ। ਇੱਧਰ ਵੇਖੋ ਵਿਰਾਜ ਸਿੰਘ ਪੁੱਤਰ, ਇਕੱਠੀ ਕਿਵੇਂ ਕਰਨੀ ਆ ਅਸੀਂ? ਤੇ ਚਲੋ ਠੀਕ ਆ ਜੀ, ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਓ। ਉਧਰ ਭਾਈ ਸਾਹਿਬ ਹੋਣੀ ਉਹ ਜਾਂਦੇ ਲੈ ਕੇ, ਮੰਮਾ ਨੂੰ ਦੇ ਜੋ। ਇੱਧਰ ਦੇਖੋ, ਹਾਂ ਮੰਮਾ ਨੂੰ ਦੋ, ਮੰਮਾ ਨੂੰ। ਇੱਧਰ ਦੇਖੋ ਫਿਰਦਾ।
ਤੇ ਇਹ ਪਤਾ ਨਹੀਂ ਕਿਵੇਂ ਦੀ ਲਾਸਟਿਕ ਹਨਾ ਇਹ ਜਸਪ੍ਰੀਤ, ਇਹ ਲਾਸਟਿਕ ਹੈ ਵੀ ਪਤਲੀ ਪਤਲੀ, ਹਲਕੀ ਵੀ ਆ ਤੂੰ ਪਤਲੀ ਆ।
ਹਲਕੀ ਆ ਨਾ ਨਾਲ।
ਦੇਖੋ ਪਤਲੀ ਕਿਵੇਂ, ਜਿਵੇਂ ਕੱਪੜੇ ਦੀ ਹੁੰਦੀ ਆ। ਤੇ ਆਹ ਆਪਣੀ ਕਿੰਨੀ ਮੋਟੀ ਆ ਆਹ ਵਾਲੀ। ਤੇ ਚਲੋ ਬਣਾਉਣੇ ਆ ਹੁਣ ਦਾਲ ਸਬਜੀ। ਕਿੱਥੋਂ ਤੱਕ ਖਿਲਾਰ ਕੇ ਗਿਆ। ਅੱਜ ਬਣਾਵਾਂਗੇ ਆਪਾਂ ਮਟਰ ਪਨੀਰ। ਮਟਰ ਵੀ ਕੱਢ ਕੇ ਰੱਖੇ ਹੋਏ ਆ ਇੱਧਰ ਸਾਰਾ ਸਮਾਨ, ਤੇ ਇੱਧਰ ਆਪਾਂ ਰੱਖਿਆ ਹੋਇਆ ਪਨੀਰ ਕੱਢ ਕੇ ਰੱਖਿਆ ਸੀ, ਉੱਤੇ ਪਾਣੀ ਪਾਇਆ ਸੀ ਇਹਦੇ ਵੀ ਛੇਤੀ ਜਿਹੜਾ ਉਹ ਬਰਫ ਖੁਰ ਜਾਵੇ। ਲੈ ਪ੍ਰਧਾਨ ਹਰ ਥਾਂ ਪ੍ਰਧਾਨ ਬਣਨਾ ਹਰ ਥਾਂ। ਲੈ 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 ਹੁਣ ਇੱਧਰ ਕੀ ਆ ਪੁੱਤ? ਇੱਧਰ ਵੇਖੋ, ਹੈਂ, ਕੁੱਕਰਾਂ ਨੂੰ ਵੇਖ ਵੇਖ ਕੇ ਸੀਟੀਆਂ ਮਾਰਦਾ ਕੁੱਕਰ। ਹਨੇਰਾ ਆਉਂਦਾ, ਕੁੱਕਰ ਨੂੰ ਵੇਖ ਕੇ ਨਾ ਸੀਟੀ ਮਾਰਦਾ ਵਾ। ਤੁਸੀਂ ਰਹਿਣ ਦਿਓ। ਚਲੋ ਠੀਕ ਆ ਜੀ, ਜੇ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਓ। ਜਿਉਂਦੇ ਵਸਦੇ ਰਹੋ, ਪਰਮਾਤਮਾ ਅੱਗੇ ਅਰਦਾਸ ਕਰਦੇ ਆ, ਚੜ੍ਹਦੀ ਕਲਾ 'ਚ ਰਹੋ ਸਾਰੇ ਜਾਣੇ।